ਹਾਂਜੀ, ਕੀ ਹਾਲ ਚਾਲ ਦੋਸਤੋ? ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਲਾਈਵ ਹੋਣ ਦਾ ਮਕਸਦ ਇਹੋ ਹੀ ਆ ਕਿ ਵੈਸੇ ਮੈਂ ਲਿਖ ਕੇ ਵੀ ਪਾਇਆ ਬਈ ਮਿਹਨਤ ਕਰਦੇ ਰਹੋ ਤੇ ਸਫਲਤਾ ਇੱਕ ਦਿਨ ਜ਼ਰੂਰ ਮਿਲੇਗੀ। ਤੇ ਜਿਵੇਂ ਕੁਝ ਮੈਂ ਆਪਣੇ ਸਫ਼ਰ ਬਾਰੇ ਦੱਸਣ ਲੱਗਾ ਵਾਂ। ਮੈਂ ਯੂਟਿਊਬ ਜਨਵਰੀ 'ਚ ਸ਼ੁਰੂ ਕੀਤੀ ਸੀ, ਕਿਉਂਕਿ ਮੈਨੂੰ ਸ਼ੌਂਕ ਸੀ ਇੱਕ ਵੀਡੀਓ ਬਣਾਉਣ ਦਾ ਤੇ ਘੁੰਮਣ ਦਾ। ਉਹਦੇ ਕਰਕੇ ਮੈਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਸੀ। ਤੇ ਹੌਲੀ ਹੌਲੀ ਚਲੋ ਵੀਡੀਓ ਬਣਾਉਂਦੇ ਗਏ। ਜ਼ਰੂਰੀ ਨਹੀਂ ਕਿ ਆਪਾਂ ਮਤਲਬ ਫੇਮਸ ਹੀ ਹੋਣਾ ਵਾ ਜਾਂ ਆਪਾਂ ਪੈਸੇ ਕਮਾਉਣ ਕਰਕੇ ਹੀ ਵੀਡੀਓ ਬਣਾਉਣੀ ਆ। ਮੇਰਾ ਮਕਸਦ ਇਹ ਨਹੀਂ ਹੈ ਕਿ ਮੈਂ ਸਿਰਫ ਪੈਸੇ ਕਮਾਉਣ ਕਰਕੇ ਹੀ ਮਤਲਬ ਵੀਡੀਓ ਬਣਾ ਰਿਹਾ ਵਾਂ। ਮੇਰਾ ਤੇ ਇੱਕ ਸ਼ੌਂਕ ਸੀ ਤੇ ਇੱਕ ਇਹ ਕਿ ਚਲੋ ਨਵੀਆਂ ਨਵੀਆਂ ਚੀਜ਼ਾਂ ਬੰਦਾ ਸਿੱਖਦਾ ਵਾ, ਦੇਖਦਾ ਵਾ ਤੇ ਬਹੁਤ ਕੁਝ ਬੰਦੇ ਨੂੰ ਜਿਹੜਾ ਵਾ ਉਹ ਮਤਲਬ ਤਜਰਬਾ ਮਿਲਦਾ ਆ, ਕਿਉਂਕਿ ਨਿਊ ਨਿਊ ਚੀਜ਼ਾਂ ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਦਾ ਬੰਦਾ ਐਕਸਪੀਰੀਅੰਸ ਕਰਦਾ ਵਾ। ਤੇ ਅੱਜ ਵੀ ਅਸੀਂ ਜਿਹੜਾ ਬਾਘਾ ਬਾਰਡਰ ਤੇ ਜਾ ਰਹੇ ਹਾਂ, ਜਿਹੜਾ ਅੰਮ੍ਰਿਤਸਰ ਤੋਂ ਕੋਈ 20 ਕੁ ਕਿਲੋਮੀਟਰ ਦੂਰੀ ਤੇ ਆ। ਕਿਉਂਕਿ ਆਪਣਾ ਸ਼ੌਂਕ ਆ ਵੀਡੀਓ ਬਣਾਉਣ ਦਾ। ਵੀਡੀਓ ਚੱਲੇ ਜਾਂ ਨਾ ਚੱਲੇ, ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਣੀ ਵੀਡੀਓ ਚੱਲਣੀ ਜਾਂ ਨਹੀਂ ਚੱਲਣੀ। ਆਪਣਾ ਕੰਮ ਆ ਮਿਹਨਤ ਕਰਦੇ ਰਹਿਣਾ। ਤੇ ਬਾਕੀ ਅਸੀਂ ਵੀ ਜਦੋਂ ਟਾਈਮ ਲੱਗਦਾ ਵਾ ਤੇ ਵੀਡੀਓ ਆਪਣੀ ਬਣਾਉਂਦੇ ਆ। ਤੇ ਬਾਕੀ ਮੈਂ ਤੁਹਾਨੂੰ ਪਤਾ ਹੀ ਆਪਾਂ ਵੀਡੀਓ ਜਿਹੜੀ ਬਣਾਉਣੀ, ਚੰਗੀ ਵੀਡੀਓ ਬਣਾਉਂਦੇ ਆ, ਕੋਈ ਆਪਾਂ ਉਹੋ ਜਿਹੀ ਵੀਡੀਓ ਨਹੀਂ ਬਣਾਉਂਦੇ। ਜਿਵੇਂ ਮੈਂ ਗੁਰਦੁਆਰਾ ਸਾਹਿਬ ਦੀਆਂ ਜ਼ਿਆਦਾਤਰ ਵੀਡੀਓ ਬਣਾਈਆਂ ਵਾ ਜਾਂ ਕੋਈ ਫੇਮਸ ਜਗ੍ਹਾ ਉਹਨਾਂ ਦੀ ਵੀਡੀਓ ਬਣਾਉਂਦਾ ਰਿਹਾ ਵਾਂ। ਵੀਡੀਓ ਬਣਾਉਣ ਨਾਲ ਮੈਨੂੰ ਇੰਨਾ ਤਜਰਬਾ, ਮਤਲਬ ਇੰਨੀ ਨੌਲੇਜ ਮੇਰੀ ਵਧੀ ਆ ਕਿ ਜਿਵੇਂ ਮੈਂ ਗੁਰਦੁਆਰਾ ਸਾਹਿਬ ਜਾਂਦਾ ਸੀ, ਮਤਲਬ ਕਾਫੀ ਗੁਰਦੁਆਰਾ ਸਾਹਿਬ ਜਿੰਨੇ ਸਾਡੇ ਲਾਗੇ ਆ ਜਾਂ ਦੂਰ ਦੂਰ ਆ, ਉੱਥੇ ਮੱਥਾ ਟੇਕਣ ਜਾਂਦੇ ਰਹੇ, ਪਰ ਸਾਨੂੰ ਉਸ ਦਾ ਇਤਿਹਾਸ ਨਹੀਂ ਪਤਾ ਹੁੰਦਾ। ਸਿਰਫ ਆਪਾਂ ਮੱਥਾ ਟੇਕ ਕੇ ਉੱਥੋਂ ਆ ਜਾਈਦਾ ਸੀ ਤੇ ਇੰਨਾ ਪਤਾ ਹੁੰਦਾ ਸੀ ਕਿ ਇਹ ਫਲਾਣੇ ਗੁਰੂ ਸਾਹਿਬ ਦਾ ਗੁਰਦੁਆਰਾ ਸਾਹਿਬ ਆ, ਉਹਦੇ ਇਤਿਹਾਸ ਦੀ ਜਾਣਕਾਰੀ ਨਹੀਂ ਸੀ ਹੁੰਦੀ। ਪਰ ਹੁਣ ਜਦੋਂ ਦਾ ਗੁਰਦੁਆਰਾ ਸਾਹਿਬ ਜਾਂਦੇ ਆ, ਹਰ ਇੱਕ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਹਾਂ, ਇਸ ਜਗ੍ਹਾ ਤੇ ਆਹ ਗੁਰੂ ਸਾਹਿਬ ਦਾ ਇਤਿਹਾਸ ਆ ਤੇ ਇਸ ਜਗ੍ਹਾ ਤੇ ਮਤਲਬ ਆਹ ਮਤਲਬ ਜੋ ਵੀ ਹੋਇਆ ਵਾ, ਉਹਦੀ ਹਿਸਟਰੀ ਪੂਰੀ ਉਹਦਾ ਪਤਾ ਲੱਗ ਜਾਂਦਾ ਵਾ। ਤੇ ਅੱਜ ਮੈਂ ਲਾਈਵ ਤਾਂ ਹੋਇਆ ਵਾਂ ਕਿ ਕੋਈ ਵੀ ਭਾਵੇਂ ਵੀਡੀਓ ਬਣਾਉਂਦਾ ਜਾਂ ਕੋਈ ਵੀ ਕੰਮ ਕਰਦਾ ਵਾ, ਉਹ ਆਪਣੀ ਮਿਹਨਤ ਨਾਲ ਕਰੀ ਜਾਵੇ ਤੇ ਉਹ ਇੱਕ ਦਿਨ ਜ਼ਰੂਰ ਬੰਦੇ ਨੂੰ ਸਫਲਤਾ ਮਿਲਦੀ ਆ। ਤੇ ਮੈਂ ਜਨਵਰੀ 2025 ਨੂੰ ਯੂਟਿਊਬ ਸ਼ੁਰੂ ਕੀਤੀ ਸੀ ਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਆ। ਤੇ ਸਬਸਕ੍ਰਾਈਬਰ ਵੀ ਮੇਰੇ ਅੱਜ 1400 ਤੋਂ ਚਲੋ ਉੱਪਰ ਹੋ ਗਏ ਆ। ਬਾਕੀ ਚਲੋ ਵਿਊ ਵੀ ਕਈ ਵੀਡੀਓ ਨੂੰ ਵਧੀਆ ਵੀ ਆਏ ਆ, ਕਈਆਂ ਨੂੰ ਘੱਟ ਵੀ ਆਏ ਆ। ਜ਼ਰੂਰੀ ਨਹੀਂ ਕਿ ਆਪਾਂ ਨੂੰ ਵਿਊ ਜ਼ਿਆਦਾ ਆਉਣ ਜਾਂ ਘੱਟ ਆਉਣ। ਵੀਡੀਓ ਬਣਾਉਂਦੇ ਰਹੋ, ਲੱਗੇ ਰਹੋ, ਮਿਹਨਤ ਕਰਦੇ ਰਹੋ, ਜ਼ਰੂਰ ਇੱਕ ਦਿਨ ਤੁਹਾਨੂੰ ਸਫਲਤਾ ਜ਼ਰੂਰ ਜ਼ਰੂਰ ਮਿਲੇਗੀ। ਤੇ ਅੱਜ ਮੇਰੇ ਨਾਲ ਮੇਰਾ ਰਵੀ ਕੁਮਾਰ ਜਿਹੜਾ ਆਰਮੀ 'ਚ ਸਰਵਿਸ ਜਿਹੜਾ ਕਰ ਰਿਹਾ ਵਾ, BSF 'ਚ, ਤੇ ਆਪਣੇ ਇਹਨੇ ਟਾਈਮ 'ਚ ਬਹੁਤ ਮਿਹਨਤ ਕੀਤੀ ਆ। ਇਹ ਵੀ ਮੇਰੇ ਨਾਲ ਆ। ਇਹ ਬੰਦੇ ਨੇ ਆਪਣੇ ਟਾਈਮ 'ਚ ਵਿੱਚ ਮਜ਼ਦੂਰਾਂ ਨਾਲ ਦਿਹਾੜੀ ਕੀਤੀ ਆ, ਮਿਸਤਰੀਆਂ ਦੇ ਨਾਲ ਲੱਗ ਕੇ, ਪਰ ਇਹਨੇ ਆਪਣੀ ਮਿਹਨਤ ਜਾਰੀ ਰੱਖੀ। ਤੇ ਅੱਜ ਕਿੰਨੇ ਸਾਲ ਹੋ ਗਏ ਰਵੀ ਤੈਨੂੰ ਨੌਕਰੀ ਕਰਦਿਆਂ ਨੂੰ?
14 ਸਾਲ।
14 ਸਾਲ ਇਹਨੂੰ ਹੋ ਗਿਆ ਜੌਬ ਕਰਦਿਆਂ ਨੂੰ। ਸਿਰਫ ਇਹ ਹੈ ਕਿ ਇਹਨੇ ਮਿਹਨਤ ਨਹੀਂ ਛੱਡੀ। ਰਵੀ, ਕੀ ਕੀ ਕੰਮ ਕੀਤਾ ਤੂੰ ਆਪਣੇ ਨਾਲ?
ਮੈਂ ਦਾਣਾ ਮੰਡੀ 'ਚ ਕੰਮ ਕੀਤਾ ਵਾ, ਲੇਬਰ ਦਾ ਕੰਮ ਕੀਤਾ ਮਿਸਤਰੀ ਨਾਲ। ਹਾਂ। ਸਬਜ਼ੀ ਮੰਡੀ 'ਚ ਕੰਮ ਕੀਤਾ ਮੈਂ।
ਠੀਕ ਆ, ਠੀਕ ਆ। ਤੇ ਭਰਤੀ ਕਦੋਂ ਆਇਆ ਤੂੰ?
ਭਰਤੀ ਮੈਂ 16 ਅਗਸਤ 2011।
2011 'ਚ ਭਰਤੀ ਹੋਇਆ ਸੀ। ਮੇਨ ਮੇਰਾ ਮਕਸਦ ਇਹੋ ਹੀ ਆ ਕਿ ਬੰਦਾ ਮਿਹਨਤ ਕਰਦਾ ਰਹੇ। ਕੋਈ ਵੀ ਕੰਮ ਆ, ਜੇ ਉਹਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਸ਼ੌਂਕ ਆ, ਪਰ ਸ਼ੌਂਕ ਵਧੀਆ ਹੋਣਾ ਚਾਹੀਦਾ ਵਾ। ਤੇ ਮਿਹਨਤ ਆਪਾਂ ਕਰਾਂਗੇ ਤੇ ਸਾਨੂੰ ਇੱਕ ਦਿਨ ਨੂੰ ਜ਼ਰੂਰ ਜਿਹੜੀ ਸਫਲਤਾ ਜ਼ਰੂਰ ਮਿਲੇਗੀ। ਤੇ ਉਵੇਂ ਮੈਂ ਕਹਿ ਰਿਹਾ ਕਿ ਹੁਣ ਮੈਂ ਦੇਖੋ ਵੀਡੀਓ ਬਣਾਉਣਾ, ਵੀਡੀਓ ਪਾਉਣਾ ਵਾ, ਜ਼ਰੂਰੀ ਨਹੀਂ ਕਿ ਮੇਰੀ ਵੀਡੀਓ ਚੱਲੇ ਜਾਂ ਨਾ ਚੱਲੇ, ਪਰ ਮੈਨੂੰ ਸ਼ੌਂਕ ਆ, ਮੈਂ ਵੀਡੀਓ ਬਣਾਉਂਦਾ ਰਵਾਂਗਾ। ਤੇ ਬਾਕੀ ਇਹ ਹੈ ਕਿ ਜੇ ਮੈਂ ਵੀਡੀਓ ਬਣਾਉਣਾ, ਮੈਨੂੰ ਉਹਦੇ ਇਤਿਹਾਸ, ਉਹਦੀ ਨੌਲੇਜ, ਬੋਲਣ ਦਾ ਤਰੀਕਾ, ਗੱਲ ਕਰਨ ਦਾ ਤਰੀਕਾ, ਇੰਨੀ ਬੜੀ ਖੁਸ਼ੀ ਹੈ ਕਿ ਇਹ ਚੀਜ਼ ਦਾ ਹੀ ਬੰਦੇ ਨੂੰ ਆਪਣੇ ਵਿੱਚ ਮਤਲਬ ਵਾਧਾ ਮਿਲਦਾ ਵਾ, ਮਤਲਬ ਜਾਣਕਾਰੀ ਵੱਧਦੀ ਆ। ਤੇ ਇਸ ਕਰਕੇ ਆਪਾਂ ਜਿਹੜੀ ਵੀਡੀਓ ਬਣਾਉਂਦੇ ਰਵਾਂਗੇ, ਕੋਈ ਦੇਖੇ ਜਾਂ ਨਾ ਦੇਖੇ, ਆਪਣਾ ਮਕਸਦ ਵੀਡੀਓ ਬਣਾਉਣਾ। ਫੇਮਸ ਹੋਣਾ ਅਲੱਗ ਗੱਲ ਆ, ਪੈਸੇ ਕਮਾਉਣੇ ਅਲੱਗ ਗੱਲ ਆ, ਪਰ ਬੰਦੇ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਕਿਸੇ ਨਾਲ ਗੱਲ ਕਰਨ ਦਾ ਤਰੀਕਾ, ਵਿਊ ਆਪਣੇ ਵੱਧਦੇ ਆ ਤੇ ਬਾਕੀ ਨੌਲੇਜ ਵੱਧਦੀ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਉਸ ਦਾ ਇਤਿਹਾਸ ਬਾਰੇ ਜਾਣਕਾਰੀ ਹੁੰਦੀ ਆ ਕਿ ਕਾਫੀ ਜਾਣਕਾਰੀ ਵੱਧਦੀ ਆ। ਇਸੇ ਤਰ੍ਹਾਂ ਹੀ ਅੱਜ ਅਸੀਂ ਵਾਹਗਾ ਬਾਰਡਰ ਜਾ ਰਹੇ ਹਾਂ, ਜਿਹੜਾ ਅੰਮ੍ਰਿਤਸਰ ਤੋਂ ਕੋਈ 20-22 ਕਿਲੋਮੀਟਰ ਆ, ਦੂਰ ਆ, ਤੇ ਉਸ ਦੀ ਅਸੀਂ ਵੀਡੀਓ ਜਿਹੜੀ ਆ ਜਲਦੀ ਅਪਡੇਟ ਕਰਾਂਗੇ। ਤੇ ਤਾਂ ਕਰਕੇ ਲਾਈਵ ਹੋਏ ਸੀ, ਕਿਉਂਕਿ ਮੇਰਾ ਥੋੜ੍ਹਾ ਮਕਸਦ ਹੀ, ਕਈ ਜਿਹੜੇ ਲੋਕੀ ਆ ਉਹ ਤਾਨੇ ਮਿਹਣੇ ਵੀ ਮਾਰਦੇ ਆ, ਤੇ ਕਈ ਆ ਜਿਨ੍ਹਾਂ ਨੇ ਸਬਸਕ੍ਰਾਈਬ ਵੀ ਕੀਤਾ, ਕਈ ਵੀਡੀਓ ਦੇਖਦੇ ਵੀ ਆ, ਵੇਖ ਕੇ ਕਈ ਨਹੀਂ ਵੀ ਦੇਖਦੇ, ਤੇ ਆਪਾਂ ਨੂੰ ਕੋਈ ਚੱਕਰ ਨਹੀਂ ਹੈ ਜੀ। ਬਾਕੀ ਪਰਮਾਤਮਾ ਵਾਹਿਗੁਰੂ ਸਾਥ ਦੇਣ ਵਾਲਾ ਆ, ਤੇ ਅਸੀਂ ਵੀਡੀਓ ਬਣਾਉਂਦੇ ਰਵਾਂਗੇ ਏਦਾਂ ਹੀ, ਤੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ, ਆਪਣੀ ਜਾਣਕਾਰੀ ਵਿੱਚ ਵੀ ਵਾਧਾ ਕਰਾਂਗੇ ਤੇ ਤੁਹਾਨੂੰ ਵੀ ਵਧੀਆ ਤੋਂ ਵਧੀਆ ਜਿਹੜੀਆਂ ਵੀਡੀਓ ਉਹ ਦਿਖਾਉਂਦੇ ਰਵਾਂਗੇ, ਇਤਿਹਾਸਿਕ ਜਗ੍ਹਾ, ਫੇਮਸ ਜਗ੍ਹਾ ਜਿਹੜੀਆਂ ਉਹ ਤੁਹਾਨੂੰ ਦਿਖਾਲਦੇ ਰਵਾਂਗੇ। ਤੇ ਮਿਲਦੇ ਆ ਨੈਕਸਟ ਵੀਡੀਓ ਲੈ ਕੇ, ਜਲਦੀ ਹੀ ਅਪਡੇਟ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਛੋਟੀ ਗੱਡੀ ਹੁੰਦੀ, ਉਹ ਇੱਧਰੋਂ ਨਹੀਂ ਲੰਘਣੀ ਭੈਣ।